ਥਾਰ ਆ ਰਹੀ ਆ ਅੱਗੋਂ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਪਤਾ ਜਿਵੇਂ ਕਿ ਪਿਛਲੇ ਦਿਨਾਂ 'ਚ ਕਿੰਨਾ ਮੀਂਹ ਵਾਰੀ ਹੋਈ ਆ ਤੇ ਜਿਹੜੇ ਉਧਰ ਪੈਂਦੇ ਆ ਮਰਾੜਾ, ਝਬਕਰਾ, ਠੱਠੀ ਫਰੀਦਪੁਰ, ਜਿਹੜੇ ਪਿੰਡ ਤਬਾਹ ਹੋ ਗਏ ਆ ਪਾਣੀ ਦੀ ਵਜ੍ਹਾ ਕਰਕੇ, ਤੇ ਉੱਥੇ ਅੱਜ ਆਪਾਂ ਜਿਹੜੀ ਲੰਗਰ ਦੀ ਸੇਵਾ ਲੈ ਕੇ ਜਾ ਰਹੇ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ ਜਿਹੜੇ ਸਾਰੇ ਸੇਵਕ ਲੰਗਰ ਦੀ ਸੇਵਾ ਲੈ ਕੇ ਜਾ ਰਹੇ ਆ। ਤੇ ਹੋ ਗਿਆ ਸਾਰਾ?
ਹਾਂਜੀ ਹਾਂਜੀ।
ਚਲੋ, ਤੇ ਉਹ ਕਿੱਥੇ ਗਏ ਬਾਕੀ ਦੋ? ਤੇ ਜਿਹੜੀ ਲੰਗਰ ਦੀ ਸੇਵਾ ਸਾਡੀ ਪੂਰੀ ਤਿਆਰ ਹੋ ਗਈ ਆ, ਲੰਗਰ ਜਿਹੜਾ ਆਪਾਂ ਪੂਰਾ ਤਿਆਰ ਕਰ ਲਿਆ ਆ। ਤੇ ਬਸ ਹੁਣ ਆਪਾਂ ਚੱਲੇ ਆ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਤੇ ਜਿਹੜੀ ਸਰਕਾਰਾਂ ਪ੍ਰਸ਼ਾਸਨ ਉਸ ਤੱਕ ਅਜੇ ਤੱਕ ਨਹੀਂ ਪਹੁੰਚੀਆਂ। ਜਿਹੜੇ ਵੱਡੇ ਵੱਡੇ ਅਫਸਰ ਜਿਹੜੇ ਦਾਅਵੇ ਕਰਦੇ ਆ ਕਿ ਅਸੀਂ ਤੁਹਾਡੇ ਲਈ ਇਹ ਕਰਾਂਗੇ, ਉਹ ਕਰਾਂਗੇ, ਉਹ ਅਜੇ ਤੱਕ ਉੱਥੇ ਨਹੀਂ ਪਹੁੰਚੇ। ਤੇ ਇਹ ਕੋਈ ਵੀ ਜਿਹੜੀ ਆਪਾਂ ਸੇਵਾ ਕਰਨ ਡਏ ਆ, ਕੋਈ ਵੀ ਸੁਸਾਇਟੀ ਵੱਲੋਂ ਨਹੀਂ ਆ ਜਾਂ ਕੋਈ ਸੰਸਥਾ ਵੱਲੋਂ ਨਹੀਂ ਆ, ਆਪਾਂ ਸਾਰੇ ਜਿੰਨੇ ਵੀ ਹੈਗੇ ਮੁੰਡੇ ਰਲ ਮਿਲ ਕੇ ਕਰ ਰਹੇ ਆ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ ਸਾਰਾ। ਲੋ ਜੀ, ਪੇਟੀਆਂ ਪਾਣੀ ਦੀਆਂ ਜਿਹੜੀਆਂ ਰਹਿ ਗਈਆਂ ਸੀ ਲੈਣ ਵਾਲੀਆਂ, ਤੇ ਉਹ ਲੈ ਰਹੇ ਆ ਪਿੰਡ ਜਕੜੀਆ। ਤੇ ਆਪਣੇ ਜਿਹੜੇ ਸੇਵਾਦਾਰ ਆ ਸਾਰੇ ਪੇਟੀਆਂ ਲੈ ਕੇ ਆ ਰਹੇ ਪਾਣੀ ਦੀਆਂ।
ਤੈਅ ਕਰਕੇ ਲਾਈਂ, ਗਿਣਤੀ ਮਾਰਨੀ ਆ, ਚੱਪਲਾਂ ਨਹੀਂ ਕੋਈ।
ਚੱਪਲ ਹੈਗੀ ਆ ਉੱਥੇ ਰੱਖੀ ਆ।
ਮੈਂ ਕਿਹਾ ਉਹ ਕਿੱਦਾਂ ਕਿੰਨਾ ਕਰਨਾ, ਨੈਟ ਚਾਹੀਦਾ।
ਤੇ ਪੇਟੀਆਂ ਕਿੰਨੀਆਂ ਕਿੰਨੀਆਂ ਲੈਣੀਆਂ ਪੇਟੀਆਂ? 60 ਪੇਟੀਆਂ। ਕਿੰਨੀਆਂ ਹੋ ਗਈਆਂ ਭਾਜੀ? ਕਿੰਨੀਆਂ ਹੋ ਗਈਆਂ ਭਾਜੀ ਪੇਟੀਆਂ?
ਪਤਾ ਨਹੀਂ ਮੈਨੂੰ ਭਰਾ।
ਬੱਲੇ ਬੱਲੇ।
ਘਰ ਹੀ ਰੱਖਿਆ ਭਾਈ ਤੁਸੀਂ? ਦੁਕਾਨ ਦੁਕਾਨ ਲੈਣੀ ਸੀ ਤੁਹਾਨੂੰ, ਬਾਹਰ ਚਾਹੀਦੀ ਸੀ ਵੈਸੇ ਦੁਕਾਨ ਦੁਕਾਨ ਲੈਣੀ।
ਯਾਰ, ਕੰਮ ਬੜੇ ਘੱਟ ਗਏ ਨੇ ਦੁਕਾਨ ਤੇ।
ਤੇ ਭਾਜੀ ਹੁਣਾਂ ਨੇ ਘਰ ਹੀ ਰੱਖੇ ਜਿਹੜੇ। ਪੈਕਿੰਗ ਪੂਕਿੰਗ ਵੈਸੇ ਘਰ ਹੀ ਕਰਦੇ ਤੁਸੀਂ? ਭਾਜੀ ਹੁਣਾਂ ਜਿਹੜੇ ਪੈਕਿੰਗ ਆ ਘਰ ਹੀ ਕਰਦੇ ਆ ਖੁਦ। ਇੱਥੇ ਪੈਕਿੰਗ ਦਾ ਥੋੜ੍ਹਾ ਜਿਹਾ ਸਮਾਨ ਪਿਆ।
ਕੋਈ ਗਿਣਤੀ ਮਾਰ ਲਈ?
ਗਿਣਤੀ ਕਰਕੇ ਲੈ ਕੇ ਜਾਣੀ ਆ। ਅੱਜ ਇਹ ਕਾਬੂ ਚੜ੍ਹ ਗਿਆ ਮੋਟਾ ਸਾਡੇ। ਜ਼ੋਰ ਪਰਖਿਆ ਜਾਣਾ। ਤੇ ਗਰਮੀ ਬਹੁਤ ਆ। ਕਿੰਨੀਆਂ ਪੇਟੀਆਂ ਨੇ ਬਾਊ ਜੀ?
47।
47 ਪੇਟੀਆਂ ਹੋ ਗਈਆਂ ਜਿਹੜੀਆਂ। ਕਿਉਂਕਿ ਪਾਣੀ ਦੀ ਜਿਹੜੀ ਦਿੱਕਤ ਆ ਬਹੁਤ ਜ਼ਿਆਦਾ, ਤੇ ਕਾਫੀ ਗਰਮੀ ਵੀ ਹੋ ਗਈ ਆ। ਧੁੱਪ ਲੱਗੀ ਅੱਜ ਤੇ ਕੱਲ੍ਹ ਵੀ ਥੋੜ੍ਹੀ ਜਿਹੀ ਧੁੱਪ ਲੱਗੀ ਤੇ ਕਾਫੀ ਗਰਮੀ ਹੋ ਗਈ ਅੱਜ। ਤੇ ਉਹਦੇ ਲਈ ਥੋੜ੍ਹੀ ਪਾਣੀ ਵੀ ਬਹੁਤ ਜ਼ਰੂਰੀ ਆ। ਤੇ ਇੱਕ ਆਪਾਂ ਸਿਲੰਡਰ ਵੀ ਰੱਖਿਆ ਵਿੱਚ, ਸਿਲੰਡਰ ਆ, ਰਸ ਦਾ ਪੈਕਟ, ਆਟਾ ਥੋੜ੍ਹਾ ਜਿਹਾ ਤੇ ਬਿਸਕੁਟ ਵਗੈਰਾ। ਤੇ ਬਾਕੀ ਜਿਹੜਾ ਤੁਹਾਨੂੰ ਥੋੜ੍ਹਾ ਜਿਹਾ ਹੁਣ ਚੱਲਣ ਲੱਗੇ ਆਪਾਂ ਤੇ ਮਿਲਦੇ ਤੁਹਾਨੂੰ ਥੋੜ੍ਹਾ ਜਿਹਾ ਅੱਗੇ ਜਾ ਕੇ। ਹੋਰ ਸਾਰਾ ਟਾਪ ਕਰੇਗਾ। ਤੁਸੀਂ ਹਾਲਾਤ ਦੇਖ ਸਕਦੇ ਹੋ ਪਾਣੀ ਨੇ ਕਿੱਦਾਂ ਬਰਬਾਦੀ ਕੀਤੀ ਹੈ ਫਸਲ ਦੀ। ਉਹ ਬਾਏ ਬਾਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਏ ਅੰਦਰ ਵੀ ਗਿਆ ਹੋਣਾ, ਪਰ ਕੰਧਾਂ ਨੂੰ ਦੇਖ ਕਿੰਨਾ ਪਾਣੀ ਹੁੰਦਾ।
ਬਹੁਤ ਮਾੜਾ ਹਾਲ ਆ ਜੀ ਲੋਕਾਂ ਦਾ। ਇਹ ਸਾਰਾ ਪਾਣੀ ਇੱਧਰ ਨੂੰ ਗਿਆ ਨਾ।
A few minutes later.
ਇਹ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਪਾਣੀ ਹੈ ਜਿਹੜਾ ਹਜੇ ਵੀ ਤੀਸਰੇ ਦਿਨ ਵੀ ਇੰਨਾ ਪਾਣੀ ਹੈ ਜਿਹੜਾ।
ਉਹ ਤੇ ਦੁਕਾਨ ਹੈਗੀ ਆ, ਉਹ ਵੱਡੇ ਉਹ ਟਾਈਮ ਦੱਸ ਹੱਸਦਾ ਹਾਲ ਦੇਖ ਲਓ ਬਸ। ਘਰ ਵੀ ਦੂਰ ਹੈ। ਉਹ ਵੀ ਭੈਣ ਦਾ ਇਹ ਕੁੱਤੇ ਨਾਲ ਜਾਂਦਾ ਦੂਰ ਹੋ ਗਿਆ। ਉਹ ਵੀ ਕਰਾਣੇ ਧੂਰ ਵਾਦੀ ਪੁੱਤ ਕੀ ਹੋਏ ਆ।
ਫਸਲ ਦਾ ਹਾਲ ਦੇਖ ਲਓ ਤੁਸੀਂ ਝੋਨੇ ਦਾ,
ਉਹ ਵੀ ਸੇਵਾ ਮੰਗਣੀ।
ਸਾਰਾ ਝੋਨਾ ਖਰਾਬ ਹੋ ਗਿਆ।
ਹੋਣਾ ਨਹੀਂ ਆ। ਤੇ ਇਧਰੋਂ ਵੀ ਸਾਰੇ ਆਏ ਆ ਸੇਵਾ ਕਰਦੇ।
ਤੇ ਪਾਣੀ ਜਿਹੜਾ ਪਹਿਲੇ ਨਾਲੋਂ ਬਹੁਤ ਘੱਟ ਗਿਆ ਆ। ਲਓ ਜੀ, ਆ ਗਏ ਆਪਾਂ ਗਾਲੜੀ ਪਿੰਡ ਤੇ ਤੁਸੀਂ ਦੇਖ ਲਓ ਜਿਹੜਾ ਸੂਆ ਆ, ਤੇ ਹੁਣ ਤੇ ਥੋੜਾ ਘੱਟ ਗਿਆ, ਪਹਿਲਾਂ ਪਿਛਲੇ 2-3 ਦਿਨ ਚ ਕਾਫੀ ਪਾਣੀ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ। ਤੇ ਲੰਗਰ ਸੇਵਾ ਜਿਹੜੀ
ਪਿੰਡ ਆਪਣੇ ਕਲੀਪਰ ਨੂੰ ਚਲੋ ਹੋ ਕੇ ਕਿੱਧਰ ਆਏ? ਧੋਣ ਵਾਲੀ ਆ ਯਾਰ ਜਾਂ ਫਿਰ ਤੁਹਾਨੂੰ ਉੱਥੇ ਬਾਬੇ ਸ੍ਰੀ ਚੰਦ ਮਹਾਰਾਜ ਦੇ ਉੱਥੇ ਬਾਹਰ ਖੜਾ ਕਰਨਾ ਸੀ, ਉੱਥੇ ਲੋਕਾਂ ਨੇ ਆਉਣ ਲੱਗ ਪੈਣਾ ਸੀ।
ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ।
ਨਹੀਂ ਗਏ ਹੋਰ ਉੱਥੇ ਖੜਾ ਕਰਦੇ ਟਰੈਕਟਰ।
ਯਾਰ ਇੱਥੇ ਤੇ ਇਹ ਪਿੰਡ 'ਚ ਥੋੜਾ ਪਾਣੀ ਘੱਟ, ਅੱਗੇ ਦੇਖ ਲੈਣ ਜੇ ਕਿਤੇ ਜ਼ਿਆਦਾ ਹੋਏਗਾ ਤੇ ਫਿਰ ਉੱਥੇ।
ਜਦੋਂ ਤੁਸੀਂ ਉੱਥੇ ਬਾਬੇ ਸ੍ਰੀ ਚੰਦ ਮਹਾਰਾਜ ਦੇ ਉੱਥੇ ਕੇ ਖੜੇ ਕਰਦੇ ਨਾ, ਉੱਥੇ ਨਹੀਂ ਹੁਣ ਬਹੁਤ ਸਾਰੇ ਪਿੰਡਾਂ ਵਿੱਚ
ਕੋਈ ਨੀ।
ਚੱਲੇ ਉੱਧਰ।
ਇਹ ਪਿੰਡ ਆ ਸਲੇਮਪੁਰ ਇੱਧਰ ਨੂੰ, ਤੇ ਇੱਧਰ ਕਾਫੀ ਜਿਹੜੇ ਪਿੰਡ ਆ ਪਾਣੀ ਦੀ ਮਾਰ ਹੇਠਾਂ ਆਏ ਹੋਏ ਨੇ। ਤੇ ਜਿਹੜੇ ਇੱਧਰ ਜਿਹੜੇ ਸੇਵਾਦਾਰ ਵੀਰ ਆ ਉਹ ਬ੍ਰੈਡ ਵਗੈਰਾ ਖਾ ਰਹੇ ਆ।
ਯਾਰ ਅਦਲਾ ਬਦਲੀ ਕਰਨਾ ਕੰਮ ਅਸੀਂ।
ਤੇ ਕੀ ਕਰਨਾ ਤੁਸੀਂ?
ਹਾਂਜੀ ਭਾਜੀ। ਹਾਂਜੀ।
ਅਦਲਾ ਬਦਲੀ ਕਰਨਾ।
ਹਾਂ।
ਤੇ ਇੱਧਰ ਨੂੰ ਜਾਣੀਆਂ ਸਾਰੀਆਂ ਟਰਾਲੀਆਂ, ਤੇ ਇੱਧਰ ਜ਼ਿਆਦਾ ਜਿਹੜੇ ਪਿੰਡ ਪੈਂਦੇ ਆ ਬਹੁਤ ਪਾਣੀ ਦੀ ਜਿਹੜੀ ਮਾਰ ਹੇਠ ਆਏ ਆ।
ਹੁਣ ਕਿੱਧਰ ਨੂੰ ਜਾਣਾ? ਉਹ ਵੀ ਗਿਆ ਲੈ ਕੇ ਗਿਆ ਜੇ।
ਅੱਛਾ ਜੀ।
ਆਪਾਂ ਏਦਾਂ ਕਰਦੇ ਮਾਮਾ, ਸਹੀ ਰਹਿਣਾ ਸੀ ਅੱਗੇ ਜੇ ਤੁਸੀਂ ਜਾਣਾ ਉੱਥੇ
ਚਲੋ ਕੋਈ ਨੀ, ਆਪਾਂ ਅੱਗੇ ਚੱਲਦੇ ਹਾਂ।
ਹੁਣ ਭਾਜੀ ਹੁਣ ਜਿਹੜੀ ਲੋੜ ਆ ਨਾ ਅਸਲ 'ਚ ਜ਼ਿਆਦਾ ਉਹ ਪੈਣੀ ਆ ਹੁਣ ਜ਼ਿਆਦਾ ਡੇਰੇ ਹਲਕੇ 'ਚ, ਰਮਦਾਸ ਹਲਕੇ ਦਾ।
ਚੱਲਦੇ। ਗਾਂ ਪਰਿਓ ਭਾਜੀ, ਭਾਜੀ ਗੱਡੀ ਕੱਢਣੀ ਹੈ, ਗਾਂ ਕਰਿਓ ਮਾੜਾ। ਜ਼ਿਆਦਾ ਮੈਂ ਪਤਾ ਕੀ ਆਂਡਾ ਉੱਥੇ ਚੌਂਤਰੇ ਕੋਲੋਂ ਜਾਂਦੇ ਨਾ, ਉਹ ਨੌਸ਼ਹਿਰੇ ਵੱਲ, ਨੌਸ਼ਹਿਰੇ ਵੱਲ ਸਾਰਾ ਹੋ ਜਾਣਾ ਸੀ।
ਇੱਧਰ ਨਾ ਇੱਧਰ ਕੱਲ ਪਰਸੋਂ ਦੀ ਬਹੁਤ ਇੱਧਰ ਕੱਲ ਪਰਸੋਂ ਦੀ ਬਹੁਤ ਸੇਵਾ ਆਈ ਆ ਯਾਰ, ਇੱਧਰ ਹੋ
ਹਾਂ, ਬਹੁਤ ਸੇਵਾ ਆਈ ਆ।
ਕਿੱਥੇ ਕਿੱਥੇ ਗਏ ਉਹ?
ਗਿਆ ਆ।
ਅੰਦਰ ਨੌਸ਼ਹਿਰੇ ਵਾਲੀ ਸਾਈਡ ਬੜੀ ਲੋੜ
ਉਹ ਸਾਡੇ ਬੰਦੇ ਕਿਤੇ ਉੱਥੇ ਨਹੀਂ ਚਲ ਗਏ।
ਗੋਲੀ ਵਾਲਾ। ਲੋਕੀ ਬੜੀ ਬੜੀ ਮਦਦ ਕਰਦੇ ਜਦੋਂ ਇਹ ਚੀਜ਼ਾਂ ਹੁੰਦੀਆਂ ਨਾ, ਲੋਕੀ ਬੜੀ ਮਦਦ ਕਰਦੇ।
ਹਾਂਜੀ,
ਗੋਲੀ ਉੱਥੇ ਗਿਆ,
ਇੱਧਰੋਂ ਕਹਿੰਦੇ ਵਾਪਸ ਆ ਰਹੀਆਂ ਟਰਾਲੀਆਂ।
ਉੱਥੇ ਤੇ ਅਗਲਾ ਕਹਿਣ ਡਿਆ ਰਾਣਾ, ਕਹਿੰਦਾ ਲੈ ਆਵੋ ਨੌਸ਼ਹਿਰੇ। ਹੁਣ ਤੁਹਾਡੇ ਤੇ ਡਿਪੈਂਡ ਕਰਦਾ, ਜੇ ਜਾਣਾ ਤੇ ਚੱਲ ਜਾਓ।
ਚੱਲ ਪੋ ਉੱਧਰ, ਚੱਲ ਪੋ ਯਾਰ, ਤੁਸੀਂ ਤਾਂ ਵੰਡਣਾ ਹੀ ਹੈ ਜਿੱਥੇ ਲੋੜ ਆ।
ਹੋਰ ਵੰਡਣਾ ਹੀ ਹੈ, ਜਿੱਥੇ ਰੋਡ ਆ ਉੱਥੇ ਰੋਟੀ ਦਾ ਲੰਗਰ ਖਾ ਲੈਣਗੇ ਲੋਕ। ਜਿੱਥੇ ਪਤਾ ਨਹੀਂ ਉਹ ਕਿੱਥੇ ਆ, ਮੁੜ ਕੇ ਮੈਂ ਉੱਧਰ ਨੂੰ ਲੈ ਕੇ ਜਾਣਾ, ਉੱਧਰ ਨੂੰ ਲੈ ਕੇ ਜਾਣਾ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਬੋਲਿਆ ਇੱਧਰ ਲੈ ਕੇ ਚਲੋ, ਉੱਧਰ ਜਾਂਦੇ ਉੱਧਰ।
ਕਿੱਧਰ ਯਾਰ? ਉਹ ਨੌਸ਼ਹਿਰੇ ਵਾਲੇ ਜਾਣਾ ਸੀ ਜਾਂ ਉਹ ਪਿੰਡਾਂ ਜਾਣਾ ਸੀ।
ਹਾਂ, ਨੌਸ਼ਹਿਰੇ ਪਤਨਾ ਜਾਂਦੇ ਉੱਧਰ ਸਹੀ ਮੁੱਕਦਾ ਨਹੀਂ ਕੰਮ।
ਇਹਨਾਂ ਦਾ ਪਹਿਲਾ ਪਲਾਨ ਨਹੀਂ ਹੈਗਾ ਕੋਈ ਵੀ,
ਕੋੜੇ ਪੱਤਲਾਂ ਵਾਲੇ ਚੱਲ ਪੈਂਦੇ।
ਆਹੋ।
ਇਹਨਾਂ ਦਾ ਕੋਈ ਪਲਾਨ ਨਹੀਂ ਹੈਗਾ ਪਹਿਲਾਂ ਜਾਣ ਦਾ ਤੇ ਕਿ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ।
ਯਾਰ ਉਹ ਕਹਿੰਦਾ ਅੱਗੇ ਚੱਲ ਜਾਓ।
ਇੱਧਰ ਅੱਗੇ ਕਾਫੀ ਹੋਣਾ ਯਾਰ, ਦੂਰ ਹੋਣਾ। ਹਾਂਜੀ,
ਸਾਡੇ
ਤੁਸੀਂ ਦੇਖ ਸਕਦੇ ਹੋ ਵੀ ਇੱਧਰ ਦਰੰਗਲੇ ਵਾਲੀ ਸਾਈਡ ਕਾਫੀ ਜਿਹੜਾ ਪਾਣੀ ਆ। ਇਹ ਆਰਾਮ ਨਾਲ ਜਾਂਦੇ ਓਏ।
ਇਹ ਆਰਾਮ ਨਾਲ ਕਰਦੇ ਗੱਡੀ ਨੂੰ ਆ ਨਹੀਂ ਥੱਲੇ ਨੂੰ ਤਿਆਰੀ ਨਹੀਂ ਕਰਦਾ ਤੂੰ ਗੱਡੀ ਨੂੰ ਕੀ ਕਰਦਾ। ਸਾਡੇ ਵਾਸਤੇ ਸੇਵਾ ਚ ਆ ਜਾਂਦੇ।
ਚਲੋ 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 ਚਲੋ,
ਕਿੱਥੇ ਥੋੜਾ
ਇੱਧਰ ਨੂੰ ਪਾਣੀ ਆ ਰਿਹਾ ਨਾ ਪੈਲੀਆਂ ਦੇ ਵਿੱਚੋਂ ਦੀ, ਕਾਫੀ ਪਾਣੀ ਪੈ ਗਿਆ।
ਉਹਦਾ ਕਿੱਥੇ ਆਈਏ ਦੱਸ।
ਬੱਲੇ ਬੱਲੇ ਬੱਲੇ, ਬਹੁਤ ਪਾਣੀ ਆ। ਰਹਿਣ ਦੇ, ਆਰਾਮ ਨਾਲ ਜਾਂਦੇ ਯਾਰ। ਉਹ ਪਾਣੀ ਨੂੰ ਕਿਹਾ ਹੌਲੀ ਆ ਯਾਰ, ਜਾਂਦੇ ਜਾਂਦੇ।
ਕਿਹੜਾ ਪਿੰਡ ਹੈ?
ਉਹ ਇੱਥੇ ਲੋਕਾਂ ਦਾ ਬੁਰਾ ਬੁਰਾ ਹਾਲ ਆ ਯਾਰ। ਆ ਦੇਖ,
ਆ ਚੀਜ਼ ਬੜੀ ਉਹ ਆਣ ਡਿਆ ਪਾਣੀ।
ਉਧਰ ਆ ਯਾਰ, ਉਧਰ ਆ। ਆ ਬਸ ਆਉਂਦੀਆਂ ਨੇ ਪੰਜ।
ਇਹ ਸਾਰਾ ਪਾਣੀ ਇਹ ਛੋਟੀ ਜਿਹੜੀ ਨਹਿਰ ਉਹਦੇ ਵਿੱਚ ਪੈ ਰਿਹਾ ਨਾ। ਬਹੁਤ ਪਾਣੀ ਯਾਰ, ਬਹੁਤ ਪਾਣੀ ਹੈ ਯਾਰ, ਬਹੁਤ ਪਾਣੀ ਹੈ।
ਸਾਰੇ ਨੂੰ
ਕੀ ਕਹਿੰਦਾ ਹੁਣ? ਕੀ ਕਹਿੰਦਾ ਹੁਣ?
ਇਹਨੂੰ ਕੀ ਪੁੱਛਣਾ?
ਆ ਭਾਈ ਨੂੰ ਪਤਾ।
ਕਿਹੜਾ ਪਿੰਡ ਆ?
ਆ ਭਾਈ ਨੂੰ ਪੁੱਛ ਲਓ, ਇੱਧਰ ਆ ਪਾਣੀ।
ਉਧਰ ਚੱਲ ਗਏ ਬੰਦੇ ਸਾਰੇ, ਉਹ ਕਹਿੰਦੇ ਗਾੜੀ ਚੱਲ ਜਾਓ, ਉਹ ਕਹਿੰਦੇ ਗਾੜੀ ਚੱਲ ਜਾਓ। ਇਧਰੋਂ ਆਏ ਆ ਅੰਦਰ।
ਪਾਣੀ ਦਾ ਤੁਸੀਂ ਦੇਖ ਸਕਦੇ ਹੋ ਜਿਹੜਾ ਵਹਾਅ ਬਹੁਤ ਤੇਜ਼ ਆ ਇੱਥੇ। ਸਾਰਾ ਨੀਵਾਂ ਇਲਾਕਾ ਆ ਸ਼ਾਹਪੁਰ।
A few minutes later.
ਦੋ ਯਾਰ ਨਿਆਣਿਆਂ ਨੂੰ ਰੋਟੀ ਰੂਟੀ ਦੋ ਵਿਚਾਰੇ ਦੇ ਦੋ ਯਾਰ, ਇਹਨਾਂ ਨੂੰ ਵੀ ਦੇ ਦੋ।
ਹਾਂਜੀ, ਸਾਰਾ ਕੁਛ ਹੈਗਾ ਸਾਰਾ।
ਪਾਣੀ ਦੋ, ਪਾਣੀ ਦੋ, ਪਾਣੀ ਦੋ।
ਪਾਣੀ ਦੇ, ਜੋ ਮਰਜ਼ੀ ਦੇ,
ਉਹ ਬੱਚਿਆਂ ਨੂੰ ਪਾਣੀ ਦੇ।
ਰੋਟੀ ਦੇ, ਬਿਸਕੁਟ ਦੇ, ਵਿਚਾਰੇ ਖਾਣ।
ਉਹਦੇ ਚੈੱਕ ਕਰਾ ਕੇ ਮੈਨੂੰ
ਆ ਯਾਰ ਲੰਗਰ।
ਆਪਣਾ ਢਿੱਡ ਭਰੀ ਜਾ ਤੂੰ।
ਉਹ ਅੱਗੇ ਲੰਗਰ ਲੱਗਣ ਡਿਆ ਹੋ ਗਿਆ ਅੱਗੇ। ਇਹ ਸਾਰਾ ਇਹੀ ਇਲਾਕਾ ਉਧਰ ਹੀ ਆਂਦਾ ਓਗਰੇ ਨੂੰ, ਝੋਕਰੇ ਨੂੰ।
ਵੰਡਦੇ ਲੋਕੀ ਰੋਟੀ ਖਾ ਰਹੇ।
ਚਲੋ ਜਾਣ ਦੋ ਵੀ।
ਇਹ ਇੰਨੀ ਨਿਗਾਹ ਨਾਲ ਵੇਖਦੇ ਆ, ਸਾਨੂੰ ਵੀ ਭਾਲ ਨਾਲ ਦੇ ਆਣ ਕੇ।
ਪਾਣੀ ਦੇਖ ਸਕਦੇ ਤੁਸੀਂ।
ਸਾਈਡ ਤੇ ਕਰਾਂ, ਪਿੱਛੇ ਲੋਕੀ ਚੱਲਣ ਲੰਘਣਾ ਚਾਹੀਦਾ।
ਕੋਈ ਪਿੱਛੇ ਵਾਲੇ ਆਪੇ ਲੰਘ ਜਾਣਗੇ ਭੈਣ।
ਤੇ ਰੋਡ ਬਾਬਾ ਚੱਲਦਾ।
ਆਏ ਓਏ,
ਉਹਨਾਂ ਕਹਿ ਦੋ ਕਿ ਲੰਗਰ ਜਿੰਨੀ ਲੋੜ ਲੰਗਰ ਖਾਓ, ਖਰਾਬ ਨਾ ਕਰਿਓ ਲੰਗਰ।
ਆਵਾਜ਼ ਮਾਰ ਦੇਣਾ ਇੱਕ ਵਾਰ ਜਿੱਦਾਂ ਪਿੰਡ ਮਾਰਨ।
ਨਹੀਂ ਤੇ ਸਾਨੂੰ ਕੀ ਕਰਨਾ, ਉਹਨਾਂ ਨੂੰ ਕਹਿ ਕਿਹਾ ਮੇਰਾ ਭਰਾ ਕਿ ਜਿੰਨਾ ਜਿੰਨਾ ਲੋੜ ਆ ਉਹਨਾਂ ਲਓ, ਖਰਾਬ ਨਾ ਕਰੋ, ਸਾਰੀ ਦੁਨੀਆ ਖਾਏ। ਤੇ ਇੱਕ ਤੇ ਸਾਡੇ ਆ ਭਰਾ ਨੂੰ ਤੇ ਬਲੋਗਾਂ ਲਈ ਲੈ ਆਂਦਾ।
ਖਰਾਬ ਨਹੀਂ ਕਰਨਾ ਜੀ, ਜਿੰਨੀ ਜ਼ਰੂਰਤ ਹੈ ਲੰਗਰ ਖਾਓ ਜੀ।
ਜਿੰਨੀ ਜ਼ਰੂਰਤ ਆ ਓਨਾ ਲਿਓ, ਜ਼ਿਆਦਾ ਵੱਧ ਨਾ ਲਿਓ, ਖਰਾਬ ਨਾ ਕਰਿਓ।
ਜਾਂਦਾ।
ਲੱਲਾ ਬਾਅਦ ਚਲੀ ਕਿੱਥੇ ਨਾ ਟੁਕੜਾ
ਬਸ ਹੋ ਗਿਆ, ਚਲੋ।
1 hour later.
ਚਲੋ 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 ਚਲੋ
ਚਲਾ।
ਚਲੋ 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 ਤੇ ਕਰਾ ਉਹ ਨਾ ਕਿਤੇ ਖਰਾਬ ਕਰ ਕੰਮ ਯਾਰ।
ਰੁਕ ਜਾਓ, ਰੁਕ ਜਾਓ। ਚਲੋ ਚਲੋ ਚਲੋ
ਚਲੋ ਚਲੋ ਚਲੋ, ਹੁਣ ਨਾ ਰੋਕੀ, ਹੁਣ ਨਾ ਰੋਕੀ।
ਤੇਈ ਚੱਲ, ਤੇਈ ਚੱਲ ਨਾ, ਹੌਲੀ ਹੌਲੀ ਸਪੀਡ ਬ੍ਰੇਕਰ ਪਾਰ ਕਰ ਲੈਂਦੇ ਆ। ਚਲੋ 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 ਚਲੋ, ਚੱਲਣਾ ਨਾਲ ਨਾਲ।
ਚਲੋ ਚਲੋ ਯਾਰ, ਚਲੋ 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 ਚਲੋ, ਇੱਥੇ ਖਾਓ ਯਾਰ, ਹੈਗਾ ਨਾ ਫੇਰ ਧੱਕੇ ਮਾਰਦੇ ਨੇ।
ਚਲੋ ਯਾਰ, ਜਿੰਨਾ ਕੋ ਹੈਗਾ ਉਹਨਾਂ ਨੂੰ ਨਾ ਦੇਈ ਜਾਓ।
ਬਿਸਕੁਟ ਦੇ ਦੇ ਕੁੜੀਆਂ ਨੂੰ, ਬਿਸਕੁਟ ਦੇ ਦੇ ਭਾਈ, ਕੁੜੀਆਂ ਨੂੰ ਦੇ ਦੇ ਬਿਸਕੁਟ, ਦੇ ਦੇ ਵਿਚਾਰਿਆਂ ਨੂੰ।
ਬਿਸਕੁਟ ਦੇ ਲਾ ਬਿਸਕੁਟ।
ਮੈਂ ਤੇ ਆਪਣੇ ਮਾਰਾ ਮੁੱਕ
ਆਪੇ ਵੀ ਲਾ ਦੋ ਪੈਕਟ ਖਾਈਏ ਯਾਰ, ਭੁੱਖ ਲੱਗ ਗਈ।
ਮੈਂ ਤਾਂ ਆਪਣੇ
ਆਪੇ ਵੀ ਲਿਆ ਦੋ ਪੈਕਟ ਯਾਰ।
ਕਾਲੂ ਜੀ ਨੂੰ ਬਿਸਕੁਟ ਦਿੱਤੇ ਆ, ਮਣੀ ਕੋ ਦਿੱਤੇ ਕਰਾ ਕੇ। ਉਹ ਸਾਹਮਣੇ ਰੋਡ ਆ, ਇੱਥੋਂ ਨਿਕਲਦਾ ਨਹੀਂ, ਸਾਹਮਣੇ ਸਾਹਮਣੇ ਰੋਡ ਆ।
ਉਹ ਰੋੜਾ ਗੁਰਦਾਸਪੁਰ ਵਾਲਾ, ਗੁਰਦਾਸਪੁਰ ਹੋਇਆ ਡੋਗਰਾ ਪੈਂਦਾ।
ਨਾ ਹੀ ਪੈਂਦਾ ਸੀ ਪਹਿਲੇ ਉਹ
ਕਿਹੜਾ ਪਿੰਡ ਆ?
ਡੋਗਰਾ, ਡੋਗਰਾ ਪਿੰਡ।
ਗੁਗਣਾ ਗੁਗਣਾ।
ਪਾਣੀ ਤੁਸੀਂ ਦੇਖ ਸਕਦੇ ਹੋ, ਹਜੇ ਵੀ ਇੱਥੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਪਾਣੀ, ਜਿਹੜਾ ਫਿਰਨੀ ਦੇ ਵਿੱਚ ਪਾਣੀ ਹੈਗਾ ਚੜੇ ਦਾ।
ਹਾਂਜੀ।
A few minutes later.
ਉਹ ਜੀ ਇਹ ਪਿੰਡ ਆ ਬੁਗਨਾ ਤੇ ਇੱਥੇ ਕੋਈ ਵੀ ਕਹਿੰਦੇ ਟਰਾਲੀ ਨਹੀਂ ਆਈ ਜਿਹੜੀ ਲੰਗਰ ਲਈ ਜਾਂ ਕੋਈ ਵੀ ਸੇਵਾ ਲਈ ਕੋਈ ਵੀ ਟਰਾਲੀ ਨਹੀਂ ਪਹੁੰਚੀ। ਤੇ ਅਸੀਂ ਇੱਥੇ ਆਏ ਆ ਤੇ ਇਸ ਪਿੰਡ ਕੋਈ ਵੀ ਟਰਾਲੀ ਨਹੀਂ ਆਈ ਹੈਗੀ। ਤੇ ਪਿੰਡ ਆ ਜੀ ਬੁਗਨਾ। ਭਾਈ ਕੋਈ ਟਰਾਲੀ ਨਹੀਂ ਆਈ ਇੱਧਰ, ਕੋਈ ਟਰਾਲੀ ਨਹੀਂ ਆਈ।
ਹਾਂਜੀ, ਨਾ ਨਾ, ਕੋਈ ਨਹੀਂ ਆਈ।
ਪਾਣੀ ਕਿੰਨਾ ਕੁ ਸੀਗਾ ਇੱਥੇ?
ਪਾਣੀ ਭਾਈ ਇੰਨਾ ਨਾ ਹੈ ਜੀ।
ਅੱਛਾ, ਸਾਰੇ ਟਰਾਲੀ ਵਾਲੇ ਨਾ ਪਾਰ ਜਾ ਰਹੇ ਆ ਨਾ, ਸਾਰੇ ਟਰਾਲੀ ਸਾਨੂੰ ਵੀ ਉਹਨਾਂ ਨੇ।
ਹਾਂਜੀ, ਇੱਧਰ ਉਹ ਸਾਰੇ ਉਧਰ ਲੰਘ ਜਾਂਦੇ ਆ, ਇੱਕ ਸਾਡਾ ਪਿੰਡ, ਇੱਕ ਲਾਗੇ ਤੇ ਜੂਨ ਜੀਵਨ ਜੱਟ ਪਿੰਡ ਆ, ਇੱਧਰ ਵੀ ਨਹੀਂ ਆਇਆ ਕੋਈ।
ਅੱਛਾ ਜੀ, ਤੇ ਆਪਾਂ ਵੀ ਸਾਨੂੰ ਵੀ ਉਹਨਾਂ ਨੇ ਕਿਹਾ ਪਾਰ ਚੱਲਦੇ ਤੁਸੀਂ, ਤੇ ਆਪਾਂ ਤੇ ਉਧਰ ਨੂੰ ਅੱਗੇ ਨੂੰ ਜਾ ਰਹੇ ਸੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਲੰਗਰ ਓਨਾ ਹੀ ਪਾਇਓ ਜ਼ਿਆਦਾ ਖਰਾਬ ਨਾ ਹੋਵੇ। ਲੰਗਰ ਓਨਾ ਹੀ ਦਿਓ ਜਿਹੜਾ ਖਰਾਬ ਨਾ ਕਰਨ। ਇੱਧਰ ਆਇਆ ਨਹੀਂ ਕਹਿੰਦੇ 2 ਦਿਨ ਹੋ ਗਏ ਕੋਈ ਵੀ। ਪਾ ਦੋ ਪਾ ਦੋ।
ਫੁਲਕੇ ਦੇਈ, ਫੁਲਕੇ ਦੇਈ, ਫੁਲਕੇ।
ਟਰੈਕਟਰ ਬੜਾ ਔਖਾ ਇੱਥੇ ਆਉਣਾ ਤੇ ਆਪਾਂ ਬੜੀ ਮੁਸ਼ਕਲ ਨਾਲ ਟਰੈਕਟਰ ਲੈ ਕੇ ਆਏ ਆ।
ਪਾਣੀ ਉਹ ਪਾਣੀ ਓਏ।
ਫੁਲਕੇ ਲੈ ਜਾਓ, ਫੁਲਕੇ ਲੈ ਜਾਓ।
ਫੁਲਕੇ ਲੈ ਜਾਓ ਨਾਲ। ਆਹੋ, ਚਲੋ ਫੁਲਕੇ
ਲੈ ਪਾਈ ਸਬਜ਼ੀ।
ਸਬਜ਼ੀ ਉਹ ਬਾਲਟੀਆਂ ਖਾਲੀ ਕਰਾਓ ਯਾਰ। ਓਏ ਬਾਲਟੀ ਇੱਕ ਪਾਣੀ ਉਹ ਬਾਲਟੀ
ਓਏ ਕਰਚੇ ਨਾ ਪਾਣੀ ਸੀ ਇਹਦੇ ਵਿੱਚ, ਉਹਨੂੰ ਛੋਟੀ ਬਾਲਟੀ ਕਿੱਧਰ ਲੈ ਗਿਆ?
ਆਲਾ ਛੋਟੀ ਉਧਰ ਜਾ ਲਾ।
ਉਧਰ ਲਿਆ ਯਾਰ ਆਲਾ।
1 hour later.
ਉਧਰ ਵੀ ਆ ਗਈ ਫੋਨ ਲੇਗਾ।
ਲਾਇਆ ਲਾਇਆ ਉਹਨਾਂ ਨੂੰ। ਪਾਪੇ ਨੂੰ ਬਿਠਾਓ, ਪਾਪੇ ਨੂੰ ਚੁੱਕ ਕੇ।
ਬੜੀ ਵੀਡੀਓ ਨਹੀਂ ਏਦਾਂ ਹੋਊਗਾ।
ਜਿਹੜਾ ਕੀ ਪ੍ਰੈਸ ਵਾਲੇ ਆ ਗਏ, ਪ੍ਰੈਸ ਵਾਲੇ।
ਦੇਖ ਸਕਦੇ ਤੁਸੀਂ।
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ। ਪ੍ਰੈਸ ਰਿਪੋਰਟਰ ਆਏ ਦੇ ਆ।
ਇਹ ਬਈ ਨਿਊ ਲੈਂਦਾ।
ਹਾਂਜੀ।
ਮੈਂ ਬਹੁਤ ਨਿਊ ਲੈਂਦਾ ਐਡਰੈਸ।
ਹੱਥ ਨਹੀਂ ਆ
ਬਾਏ ਬਾਏ, ਬਹੁਤ ਪਾਣੀ ਯਾਰ ਅੱਗੇ ਓਏ।
ਯਾਰ, ਕੋਈ ਪਰਾ ਆ।
ਹੈਂ, ਥਾਰ ਆ ਰਹੀ ਹੈ। ਇੱਥੇ ਟੋਇਆ ਹੋਣਾ ਮੈਨੂੰ ਲੱਗਦਾ, ਧਿਆਨ ਨਾਲ ਸਾਰਾ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਵੀਰ। ਅੱਗੇ ਜਿਹੜਾ ਪਾਣੀ ਬਹੁਤ ਜ਼ਿਆਦਾ ਡੂੰਘਾ ਆ, ਡੂੰਘਾਈ ਦੇ ਇੱਕ ਟਰਾਲੀ ਉਧਰੋਂ ਆ ਰਹੀ ਹੈ, ਉਧਰੋਂ ਆ ਰਿਹਾ ਇੱਕ ਹੋਲੈਂਡ।
ਸੜਕ ਸਾਫ਼ ਹੀ ਹੋਣ ਲੱਗਦਾ। ਥਾਰ ਆ ਰਹੀ ਆ ਅੱਗੋਂ ਏ। ਲੋ ਜੀ, ਤੁਸੀਂ ਦੇਖ ਸਕਦੇ ਹੋ।